ਕਰਦਾ ਕਰਦਾ ਗਿਆ ਏ, ਮੰਮੀ ਮੈਨੂੰ ਆਹ ਬਣਾ ਦੇ, ਮੰਮੀ ਮੈਨੂੰ ਆਹ ਬਣਾ ਦੇ। ਹਾਏ, ਪਿਓ ਆਖੇ ਪੂੜੇ ਕੱਢ ਦੇ, ਮੈਂ ਕਿਹਾ ਪੂੜੇ ਨਹੀਂ ਕੱਢਦੇ, ਪੂੜੇ ਨਹੀਂ ਕੱਢਦੇ। ਹਾਏ।
ਇਸ ਮਾਂ ਦਾ ਜਵਾਨ ਪੁੱਤ, ਜਿਸ ਦੀ ਉਮਰ ਮਹਿਜ਼ 20 ਸਾਲ ਦੀ ਸੀ ਅਤੇ ਨਾਮ ਪਲਵਿੰਦਰ ਸੀ, ਆਪਣੀ ਮਾਤਾ ਨੂੰ ਉਹ ਕਹਿ ਰਿਹਾ ਸੀ ਕਿ ਮੈਨੂੰ ਪੂੜੇ ਬਣਾ ਕੇ ਦੇ ਦੇ। ਪਰ ਮਾਂ ਨੇ ਕਿਹਾ ਕਿ ਤੂੰ ਟ੍ਰੇਨ ਦੇ ਵਿੱਚ ਸਫ਼ਰ ਕਰਨਾ ਹੈ, ਵਿਦੇਸ਼ ਜਾਣਾ ਹੈ, ਅਰਮਾਨੀਆ ਪਹੁੰਚਣਾ ਹੈ ਤੂੰ, ਇਸ ਕਰਕੇ ਤਲਿਆ ਹੋਇਆ ਭੋਜਨ ਨਾ ਕਰਕੇ ਜਾ। ਪਰ ਅੱਜ ਇਹ ਮਾਂ ਆਪਣੀ ਉਸੇ ਕਹੀ ਗੱਲ ਨੂੰ ਬੋਲ-ਬੋਲ ਕੇ ਉੱਚੀ-ਉੱਚੀ ਰੋ ਰਹੀ ਹੈ ਕਿ ਮੇਰਾ ਪੁੱਤ ਮੇਰੇ ਤੋਂ ਪੂੜੇ ਮੰਗ ਰਿਹਾ ਸੀ ਅਤੇ ਹੁਣ ਮੇਰੇ ਨਾਲ ਉਹ ਗੱਲ ਕਰਨ ਵਾਲਾ ਇਸ ਦੁਨੀਆ ਦੇ ਵਿੱਚ ਹੀ ਨਹੀਂ ਰਿਹਾ। ਇਸ ਮਾਂ ਨੂੰ ਆਪਣਾ ਪੁੱਤ ਨਹੀਂ ਲੱਭਣਾ। ਪਿਓ ਨੇ ਆਪਣਾ ਜਵਾਨ ਪੁੱਤ ਗਵਾ ਦਿੱਤਾ ਹੈ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਸਭ ਕੁਝ ਠੀਕ ਚੱਲ ਰਿਹਾ ਸੀ, ਗਰੀਬ ਦਿਹਾੜੀਦਾਰ ਪਰਿਵਾਰ ਸੀ ਇਹ ਅਤੇ ਅਰਮਾਨੀਆ ਦੇ ਵਿੱਚ ਵੀ ਇਹ ਨੌਜਵਾਨ ਮੁੰਡਾ ਦਿਹਾੜੀਆਂ ਹੀ ਕਰਦਾ ਹੁੰਦਾ ਸੀ। ਪਰ ਇਹ ਨਹੀਂ ਪਤਾ ਸੀ ਕਿ ਉੱਥੋਂ ਵਾਪਸ ਆਉਣ ਤੋਂ ਬਾਅਦ ਹੁਣ ਜਦੋਂ ਦੁਬਾਰਾ ਇਹਨੇ ਉੱਥੇ ਜਾਣ ਦੀ ਤਿਆਰੀ ਕਰਨੀ ਹੈ ਤਾਂ ਰਾਹ ਦੇ ਵਿੱਚ ਹੀ ਮੁੱਕ ਜਾਣਾ ਹੈ। ਗੁਰਦਾਸਪੁਰ ਦੇ ਵਿੱਚ ਇੱਕ ਮਾੜੀ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ ਇਹ ਪਰਿਵਾਰ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕਿਆ ਹੈ। ਇਸ ਮੌਕੇ ਤੇ ਉਹ ਇਹੀ ਆਖ ਰਹੇ ਨੇ ਕਿ ਸਾਡੇ ਪੁੱਤ ਦੀ ਮ੍ਰਿਤਕ ਦੇਹ ਸਾਡੇ ਤੱਕ ਕਿਸੇ ਤਰ੍ਹਾਂ ਪਹੁੰਚਦੀ ਕੀਤੀ ਜਾਵੇ, ਕਿਉਂਕਿ ਅਸੀਂ ਬੇਹੱਦ ਹੀ ਬੇਬਸ ਅਤੇ ਲਾਚਾਰ ਹਾਂ।
ਘਰੋਂ ਤੇ ਪੁੱਤ ਚੰਗਾ ਭਲਾ ਤੋਰਿਆ ਸੀ ਕਿਤੇ, ਹੱਸਦਾ ਖੇਡਦਾ ਮੇਰਾ ਪੁੱਤ ਗਿਆ ਹੈ।
ਪਲਵਿੰਦਰ ਸਿੰਘ ਜੀ, 20 ਸਾਲ ਉਮਰ ਹੈ।
ਤੇ ਇਹ ਕਿੱਥੇ ਜਾ ਰਿਹਾ ਸੀ ਘਰੋਂ?
ਅਰਮਾਨੀਆ ਜਾਣਾ।
ਕਿੱਦਣ ਮੌਤ ਹੋਈ ਹੈ ਜੀ? ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਰਾਤ ਹੀ ਪਤਾ ਲੱਗਾ ਕੋਈ 2:30 ਵਜੇ।
ਅੱਛਾ, ਕਿਹਨੇ ਦੱਸਿਆ ਤੁਹਾਨੂੰ?
ਉਹਦਾ ਚਾਚਾ ਇੱਧਰ ਜੰਮੂ 'ਚ ਨੌਕਰੀ ਕਰਦਾ, ਉਹਨੇ ਟ੍ਰੇਨ ਵਾਲੇ ਨਾਲ ਗੱਲ ਕਰਕੇ ਤੇ ਉਹਨਾਂ ਹੀ ਪਾਈਆਂ ਫੋਟੋਆਂ ਫੋਟੋਆਂ।
ਅਰਮਾਨੀਆ ਕਦੋਂ ਦਾ ਗਿਆ ਸੀ ਜਾਂ ਪਹਿਲੀ ਵਾਰ ਜਾ ਰਿਹਾ ਸੀ?
ਨਹੀਂ, ਅੱਗੇ ਵੀ ਗਿਆ ਸੀ। ਦਿਹਾੜੀ ਦਾ ਭਾਈ ਕਰਦੇ ਸੀ ਉੱਥੇ।
ਤੇ
ਮੈਂ ਤੇ ਉਹ ਸੋਚਦਾ ਮੇਰੇ ਬੇਟੇ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਰਾਤ ਇਹਨਾਂ ਨੂੰ 11 ਕੁ ਵਜੇ ਫੋਨ ਆਇਆ ਵੀ ਮਤਲਬ ਇਸ ਤਰ੍ਹਾਂ ਗੱਲ ਹੋਈ ਹੈ। ਮੇਰੇ ਨਾਲ ਸਵੇਰੇ ਸੁਰਿੰਦਰ ਸਿੰਘ ਸਨ of ਨਿਸ਼ਾਨ ਸਿੰਘ ਨੇ ਗੱਲ ਕੀਤੀ ਹੈ ਤੇ ਮਤਲਬ ਬਹੁਤ ਦੁਖਦਾਈ ਘਟਨਾ ਹੈ। ਇਸ ਪਰਿਵਾਰ ਦਾ ਹਿਸਾਬ ਨਾਲ ਕਮਾਈ ਦਾ ਜ਼ਰੀਆ ਸੀ। ਤੁਸੀਂ ਵੇਖ ਹੀ ਰਹੇ ਹੋ ਵੀ ਜਦੋਂ ਬੰਦੇ ਜ਼ਿਆਦਾ ਏਜ ਦੇ ਹੁੰਦੇ ਨੇ, ਬੱਚੇ ਉਹਨਾਂ ਦਾ ਸਹਾਰਾ ਬਣਦੇ ਨੇ, ਤੇ ਜਦੋਂ ਬੱਚੇ ਦੀ ਇੱਦਾਂ ਦਰਦਨਾਕ ਰਸਤੇ ਵਿੱਚ ਹੀ ਬਹੁਤ ਵਧੀਆ ਨੌਜਵਾਨ ਸੀ, ਮਾਂ ਪਿਓ ਦਾ ਆਗਿਆਕਾਰ ਸੀ, ਸਮਾਜ ਦੇ ਵਿੱਚ ਵੀ ਕਿਸੇ ਨੂੰ ਬੜੀ ਇੱਜ਼ਤ ਤੇ ਮਾਣ ਨਾਲ ਬੁਲਾਉਂਦਾ ਸੀ ਤੇ ਆਪਣੀ ਪੂਰੀ ਮਿਹਨਤ ਕਰਦਾ ਸੀ।
ਇਹ ਕਿੱਦਾਂ ਦਾ
10+2 ਕਰਨ ਤੋਂ ਬਾਅਦ ਆਪਣੀ ਮਿਹਨਤ ਦੇ ਵਿੱਚ ਜੁਟਿਆ ਰਹਿੰਦਾ ਸੀ। ਸੋ ਇਸੇ ਕਰਕੇ ਹੀ ਉਹ ਬਾਹਰ ਜਾ ਕੇ ਵੀ ਮਤਲਬ ਦੁਬਾਰਾ ਗਿਆ ਇੱਥੋਂ। ਹਾਲਾਂਕਿ ਉਹਦੇ ਫਾਦਰ ਸਾਹਿਬ ਠੀਕ ਨਹੀਂ ਸੀ, ਇਹਨਾਂ ਦੀ ਇੱਕ ਲੱਤ ਜਿਹੜੀ ਉਹ ਦਰਦ ਕਰਦੀ ਬਹੁਤ ਜ਼ਿਆਦਾ, ਤੇ ਫਿਰ ਵੀ ਉਹ ਮਿਹਨਤ ਕਰਨ ਵਾਸਤੇ ਗਿਆ। ਬੜਾ ਦੁਖਦਾਇਕ ਇਹ ਘਟਨਾ ਵਾਪਰੀ ਹੈ। ਇਸ ਪਰਿਵਾਰ ਦਾ ਅੱਜ ਲੱਕ ਟੁੱਟ ਗਿਆ, ਮਤਲਬ ਜੋ ਇਹਨਾਂ ਨਾਲ ਵਾਪਰਿਆ ਹੈਗਾ।
ਜੀ, ਮੈਂ ਉਹਨਾਂ ਦੇ ਮਾਮਾ ਜੀ ਦਾ ਬੇਟਾ ਲੱਗਦਾ ਹਾਂ ਤੇ ਮੇਰਾ ਬਹੁਤ ਪੁਰਾਣਾ ਵਾਕਫ ਆ, ਮੇਰਾ ਬੜਾ ਪ੍ਰੇਮ ਪਿਆਰ ਸੀ ਉਹਦੇ ਨਾਲ, ਮੇਰਾ ਕਜ਼ਨ ਬ੍ਰਦਰ ਸੀ ਪਲਵਿੰਦਰ। ਤੇ ਬਸ ਇੱਕ ਪਰਿਵਾਰ ਨੂੰ ਬਹੁਤ ਇਹ ਮੰਦਭਾਗੀ ਘਟਨਾ ਹੈ ਪਰਿਵਾਰ ਲਈ। ਬਸ ਇੱਕ ਸਰਕਾਰ ਨੂੰ ਇਹੀ ਆਪਾਂ ਉਮੀਦ ਕਰਦੇ ਹਾਂ ਕਿ ਉਹ ਇਹ ਪਰਿਵਾਰ ਦੇ ਨਾਲ ਖੜੇ ਰਹਿਣ। ਮੈਂ ਸਵੇਰ ਦਾ 4 ਵਜੇ ਦਾ ਜੀ ਤੇਲੰਗਾਨਾ ਪੁਲਿਸ ਵਾਲਿਆਂ ਨਾਲ ਗੱਲ ਕਰਦਾ ਪਿਆ ਆ। ਪਹਿਲਾਂ ਉਹ ਇਸੇ ਚੀਜ਼ ਲਈ ਕਹਿੰਦੇ ਸੀ ਕਿ ਪੰਜਾਬ ਤੋਂ ਇਹਨਾਂ ਦੇ ਫੈਮਿਲੀ ਮੈਂਬਰ ਆਉਣਗੇ, ਜਿਹੜੇ ਇਮੀਡੀਏਟ ਫੈਮਿਲੀ ਮੈਂਬਰ ਨੇ, ਜਿੱਦਾਂ ਪਲਵਿੰਦਰ ਦੇ ਮਦਰ ਜਾਂ ਫਾਦਰ, ਪਰ ਉਹਨਾਂ ਨਾਲ ਗੱਲ ਕਰਕੇ ਕਿਹਾ ਸੀ ਕਿ ਇਹ ਚੀਜ਼ ਪੋਸੀਬਲ ਨਹੀਂ ਹੈ, ਉਹਨਾਂ ਦੀ ਏਜ ਥੋੜੀ ਜ਼ਿਆਦਾ ਆ। ਤੇ ਉਹਦੇ ਬਾਅਦ ਫਿਰ ਉਹਨਾਂ ਨੇ ਕਿਹਾ ਸੀ ਕਿ ਚਲੋ ਤੁਸੀਂ ਉਹਨਾਂ ਕੋਲ ਨੋ ਆਬਜੈਕਸ਼ਨ ਸਰਟੀਫਿਕੇਟ ਬਣਵਾ ਲਓ, ਤੇ ਫਿਰ ਕੋਈ ਵੀ ਫੈਮਿਲੀ ਮੈਂਬਰ, ਜਿੱਦਾਂ ਮੇਰੇ ਫਾਦਰ ਸਾਹਿਬ ਜਿਹੜੇ ਉਹਨਾਂ ਦੇ ਮਾਮਾ ਜੀ, ਪਹਿਲਾਂ ਸਾਡੀ ਇਹ ਤਿਆਰੀ ਸੀ ਕਿ ਉਹ ਜਾਣਗੇ ਉੱਥੇ ਸਪੈਸ਼ਲੀ ਤੇਲੰਗਾਨਾ ਤੇ ਡੈੱਡ ਬੋਡੀ ਲੈ ਕੇ ਆਉਣਗੇ। ਹੁਣ ਕੋਈ ਫੈਮਿਲੀ ਫਰੈਂਡ ਮਿਲਿਆ ਸਾਨੂੰ ਜਿਹੜਾ ਨੋਨ ਦੇ ਵਿੱਚ ਆ, ਉਹ ਸਾਡੀ ਜਗ੍ਹਾ ਫਿਰ ਆਪਾਂ ਉਹਨਾਂ ਦੇ ਨਾਲ।
ਆ ਤੁਹਾਡੀ ਕੋਈ ਲੋਕਲ ਅਪਰੋਚ?
ਨਹੀਂ ਨਹੀਂ ਜੀ, ਅਜੇ ਤੱਕ ਸਾਡੀ ਕਿਸੇ ਨਾਲ ਅਪਰੋਚ ਨਹੀਂ ਹੋਈ, ਕਿਸੇ ਸਰਕਾਰ ਵਾਲੇ ਨੇ ਸਾਨੂੰ ਨਹੀਂ ਅਪਰੋਚ ਕੀਤੀ। ਤੇ ਬਾਕੀ ਕੋਸ਼ਿਸ਼ ਕਰਦੇ ਹਾਂ ਜੇ ਆਪਾਂ ਆਪਣੇ ਬੇਸ ਦੇ ਉੱਪਰ ਹੀ ਉਹਨਾਂ ਦੀ ਡੈੱਡ ਬੋਡੀ ਉੱਥੋਂ ਲਿਆਉਣ ਦੀ। ਮੈਂ ਜੀ ਹੈਲਪ ਚਾਹੁੰਦਾ ਹਾਂ ਕਿ ਪਰਿਵਾਰ ਨੂੰ ਹਰ ਇੱਕ ਚੀਜ਼ ਦੀ ਸਪੋਰਟ ਮਿਲੇ, ਜੇ ਫਾਈਨੈਂਸ਼ੀਅਲ ਸਪੋਰਟ ਵੀ ਹੋਏ ਜਾਂ ਉੱਦਾਂ ਵੀ ਫੈਮਿਲੀ ਸਪੋਰਟ ਕਿਸੇ ਵੀ ਤਰੀਕੇ ਦੀ ਪਰਿਵਾਰ ਨੂੰ ਦਿੱਤੀ ਜਾਏ ਸਰਕਾਰ ਵੱਲੋਂ।
ਡੈੱਡ ਬੋਡੀ ਦਾ ਪ੍ਰਬੰਧ ਕੋਈ ਸਰਕਾਰ ਵੱਲੋਂ?
ਜੀ, ਇਹ ਆਪਾਂ ਚਾਹੁੰਦੇ ਹਾਂ ਕਿ ਬਾਈ ਪਲੇਨ ਉਹਦੀ ਡੈੱਡ ਬੋਡੀ, ਕਿਉਂਕਿ ਇੱਥੋਂ ਤਕਰੀਬਨ 2-2.5 ਦਿਨ ਦਾ ਰਸਤਾ ਆ ਤੇਲੰਗਾਨਾ ਦਾ। ਜੇ ਆਪਾਂ ਬਾਈ ਟ੍ਰੇਨ ਜਾਂਦੇ ਹਾਂ ਤੇ ਬਹੁਤ ਵਧੀਆ ਹੋਏਗਾ ਜੇ ਸਰਕਾਰ ਬਾਈ ਪਲੇਨ ਉਹਦੀ ਡੈੱਡ ਬੋਡੀ ਇੱਥੇ ਪੰਜਾਬ ਦੇ ਵਿੱਚ ਲਿਆਈ ਜਾਏ, ਬਹੁਤ ਆਪਾਂ ਮਾਣ ਮਹਿਸੂਸ ਕਰਾਂਗੇ ਜੀ।